ਵਿਰੋਧ ਤੋਂ ਬਾਅਦ ਬੌਖਲਾਹਟ,
ਕਿਸਾਨ ਅੱਜ ਵੀ ਸੜਕਾਂ ਤੇ ਬੈਠਾ, ਚਾਹੇ ਕੋਈ ਉਹਨੂੰ ਲਿਆਇਆ ਸ਼ਿੰਗਾਰ ਕੇ, ਬਹਿਕਾ ਕੇ, ਭੜਕਾ ਕੇ ਲਿਆਇਆ, ਅੱਜ ਵੀ ਬੈਠਾ ਧਰਨਿਆਂ ਤੇ ਬੈਠਾ, ਰੇਲਵੇ ਟਰੈਕ ਤੇ ਬੈਠਾ, ਸੜਕਾਂ ਤੇ ਬੈਠਾ।
ਈਗੋ ਲਈ ਅੰਦੋਲਨ।
ਵੀ ਤੁਸੀਂ ਵੀ ਸਾਡੇ ਵਾਲੇ ਜਿਹੜੇ ਪੋਲੀਟੀਕਲ ਲੀਡਰਸ ਹੈ, ਇਹਨਾਂ ਵਾਂਗੂ ਕਿਤੇ ਆਪਸ 'ਚ ਈਗੋ ਦੇ ਮਸਲੇ 'ਚ ਤਾਂ ਨਹੀਂ ਪੈ ਗਏ?
ਕਿਸਾਨ ਲੀਡਰਾਂ ਨੇ ਕਿਸਾਨਾਂ ਦਾ ਕੀਤਾ ਸਿਆਸੀ ਇਸਤੇਮਾਲ।
ਜੇ ਇੱਥੇ ਚੰਡੀਗੜ੍ਹ ਲੰਘਿਆ, ਚੰਡੀਗੜ੍ਹ ਤੋਂ ਦਿੱਲੀ ਪਾਸੇ ਤੋਰਤਾ, ਸ਼ੁਭਕਰਨ ਮਰਵਾਤਾ, ਉਹਨਾਂ ਨੂੰ ਦੇਣਾ, ਉਹਨਾਂ ਨੂੰ ਦਿਓ।
ਜੇ ਬੀਜਣਾ ਝੋਨਾ ਤਾਂ ਬਾਕੀਆਂ ਤੇ ਐਮਐਸਪੀ ਕਿਉਂ?
ਝੋਨਾ ਹੀ ਲਾਣਾ ਹੈ, ਫੇਰ ਆ ਕਿਉਂ ਕਾਹਨੂੰ ਪਾਇਆ ਰੌਲਾ? ਜਿਹੜਾ ਤੇਈ ਫਸਲਾਂ ਦੀ ਆਪਾਂ ਮੰਗੀ ਜਾਂਦੇ ਆ, ਫਿਰ ਤੇਈ ਫਸਲਾਂ ਦੀ ਮੰਗਣੀ ਹੈ, ਫਿਰ ਬਾਗ ਵਾਲੇ ਕਿੱਧਰ ਗਏ ਸਭ?
ਕਿਸਨੇ ਸ਼ਹੀਦ ਕਰਵਾਇਆ ਸ਼ੁਭਕਰਨ?
ਜੇ ਇੱਥੇ ਚੰਡੀਗੜ੍ਹ ਲੰਘਿਆ, ਚੰਡੀਗੜ੍ਹ ਤੋਂ ਦਿੱਲੀ ਪਾਸੇ ਤੋਰਤਾ, ਸ਼ੁਭਕਰਨ ਮਰਵਾਤਾ, ਉਹਨਾਂ ਨੂੰ ਦੇਣਾ, ਉਹਨਾਂ ਨੂੰ ਦਿਓ।
ਭਗਵੰਤ ਮਾਨ ਦੇ ਪੈਸੇ ਲੈ ਕੇ ਧਰਨੇ ਵਾਲੇ ਬਿਆਨ ਤੇ ਕਿਉਂ ਚੁੱਪ ਨੇ ਕਿਸਾਨ?
ਸਾਡੇ ਕਿਸਾਨਾਂ ਦੇ ਕਿਉਂ ਇਸ ਗੱਲ ਦਾ ਕਿਹੜੇ ਤਬਸ਼ ਸੀਗੇ ਸਾਹਿਬ, ਕਿਉਂ ਕਿਉਂ ਨਹੀਂ ਬੋਲੇ?
ਕੀ ਕਿਸਾਨੀ ਅੰਦੋਲਨ ਸਿਆਸਤ ਤੋਂ ਪ੍ਰੇਰਿਤ ਹੈ? ਕੀ ਕਿਸਾਨਾਂ ਦੀ ਸ਼ਹਾਦਤ ਸਿਆਸਤ ਚਮਕਾਉਣ ਦੇ ਲਈ ਹੈ? ਕੀ ਬਾਰਡਰਾਂ ਤੇ ਹੱਕੀ ਮੰਗਾਂ ਨਹੀਂ, ਨਿੱਜੀ ਮੁਫਾਦਾਂ ਦੇ ਲਈ ਕਿਸਾਨ ਬੈਠੇ ਨੇ? ਕੀ ਅੰਦੋਲਨ ਸਿਰਫ ਈਗੋ ਦੇ ਲਈ ਚਲਾਇਆ ਜਾ ਰਿਹਾ ਹੈ? ਇਹ ਸਵਾਲ ਸਾਡੇ ਨਹੀਂ, ਸਗੋਂ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੇ ਨੇ। ਇੱਕ ਪਾਸੇ ਪੰਜਾਬ 'ਚ ਭਾਜਪਾ ਦਾ ਵਿਰੋਧ ਹੋ ਰਿਹਾ ਹੈ, ਕਈ ਥਾਵਾਂ ਤੇ ਤਾਂ ਕਿਸਾਨ ਭਾਜਪਾ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਨਾ ਪਾਉਣ ਦੇ ਲਈ ਅਨਾਉਂਸਮੈਂਟ ਕਰਵਾ ਰਹੇ ਨੇ।
ਇਲਾਕਾ ਨਿਵਾਸੀਓ, ਤੁਹਾਨੂੰ ਬੇਨਤੀ ਕਰਨ ਆਇਆ ਬਈ ਭਾਜਪਾ ਤੇ ਭਾਜਪਾ ਦੀ ਬੀ ਟੀਮ ਝਾੜੂ ਵਾਲੇ, ਇਹ ਦੋ ਪਾਰਟੀਆਂ ਨੂੰ ਵੋਟ ਨਾ ਦਿਓ। ਵੋਟ ਨਾ ਦੇਣ ਦੇ ਕਾਰਨ ਝਾੜੂ ਵਾਲਿਆਂ ਤਾਂ ਸਾਡੀ ਸ਼ੂਗਰ ਮਿੱਲ ਬੰਦ ਕਰਵਾਤੀ, ਜਿਹੜੇ ਉੱਥੇ ਦਫ਼ਤਰ ਚ ਓਂਕਾਰ ਹੁਣੀ ਬੈਠੇ ਨੇ।
ਇੱਕ ਪਾਸੇ ਵਿਰੋਧ ਤਾਂ ਦੂਜੇ ਪਾਸੇ ਕਈ ਦਿਨਾਂ ਤੋਂ ਵਿਰੋਧ ਵੇਖ ਰਹੇ ਸੁਨੀਲ ਜਾਖੜ ਮੀਡੀਆ ਸਾਹਮਣੇ ਆਏ ਤੇ ਕਿਸਾਨਾਂ ਦੇ ਅੰਦੋਲਨ ਤੇ ਸਵਾਲ ਖੜੇ ਕਰ ਦਿੱਤੇ। ਇੱਕ ਪਾਸੇ ਤਾਂ ਕਹਿ ਰਹੇ ਸਨ ਕਿ ਮੈਂ ਹਰਾ ਪਰਨਾ ਨਹੀਂ ਪਾਇਆ, ਪਰ ਫਿਰ ਵੀ ਕਿਸਾਨਾਂ ਦੀ ਗੱਲ ਕਰ ਰਿਹਾ। ਪਰ ਗੱਲ ਕਰਦਿਆਂ ਕਰਦਿਆਂ ਕਿਸਾਨਾਂ ਤੇ ਹੀ ਸਵਾਲ ਖੜੇ ਕਰ ਗਏ। ਕਿਸਾਨਾਂ ਦੇ ਅੰਦੋਲਨ ਨੂੰ ਕਿਸਾਨਾਂ ਨੂੰ ਬਹਿਕਾਏ ਹੋਏ ਲੋਕ ਕਰਾਰ ਦੇ ਦਿੱਤਾ, ਸਿਆਸੀ ਦੱਸ ਦਿੱਤਾ। ਉਧਰ ਕਿਸਾਨਾਂ ਨੇ ਵੀ ਆਪਣੇ ਵਿਰੋਧ ਕਰਨ ਦੀ ਨੀਤੀ ਨੂੰ ਦੱਸਿਆ ਤੇ ਦੱਸਿਆ ਕਿ ਆਖਰ ਸਾਨੂੰ ਵਿਰੋਧ ਕਿਉਂ ਕਰਨਾ ਪੈ ਰਿਹਾ।
ਆਪੋਜੀਸ਼ਨ ਨੇ ਕਿਸਾਨਾਂ ਨੂੰ ਮੋਹਰਾ ਬਣਾ ਲਿਆ, ਕਿਸਾਨ ਦੀ ਸਮੱਸਿਆ ਹੱਲ ਹੋ ਗਈ? ਨਹੀਂ ਹੋਈ ਸਰ, ਨਹੀਂ ਹੋਈ। ਕਿਸਾਨ ਅੱਜ ਵੀ ਸੜਕਾਂ ਤੇ ਬੈਠਾ, ਚਾਹੇ ਕੋਈ ਉਹਨੂੰ ਲਿਆਇਆ ਸ਼ਿੰਗਾਰ ਕੇ, ਬਹਿਕਾ ਕੇ, ਭੜਕਾ ਕੇ ਲਿਆਇਆ, ਅੱਜ ਵੀ ਬੈਠਾ ਧਰਨਿਆਂ ਤੇ ਬੈਠਾ, ਰੇਲਵੇ ਟਰੈਕ ਤੇ ਬੈਠਾ, ਸੜਕਾਂ ਤੇ ਬੈਠਾ। ਇਸ ਜਦੋਂ ਕਹਿ ਰਿਹਾ ਹੀਟ ਵੇਵ ਆ ਰਹੀ ਹੈ, ਉਹਦੇ ਵਿੱਚ ਵੀ ਬੈਠੇ ਹੈ। ਕਾਰਨ ਕੀ ਹੈ ਸਾਹਿਬ? ਅਗਰ ਐਮਐਸਪੀ ਹੀ ਸਮੱਸਿਆ ਸੀਗੀ ਤਾਂ ਫਿਰ ਉਹ ਤਾਂ ਸਮੱਸਿਆ ਖਤਮ ਹੋ ਗਈ ਸਾਹਿਬ, ਸਾਰੇ ਦੇ ਸਾਰੀ ਪੇਮੈਂਟ ਆ ਗਈ, ਦਸ ਸਾਲ ਤੋਂ ਆ ਰਹੀ ਹੈ। ਨਾ ਮਿਲਣਾ ਨਾ ਮਿਲਣਾ ਤਾਂ ਨੌਬਤ ਨਹੀਂ ਆਈ ਸੀ। ਐਮਐਸਪੀ ਮਿਲੀ ਇਹਦੇ ਬਾਵਜੂਦ ਵੀ ਉਹਨਾਂ ਦਾ ਨਹੀਂ ਹੱਲ ਹੋ ਰਿਹਾ। That means ਬਿਮਾਰੀ ਕੋਈ ਹੋਰ ਹੈ ਸਾਹਿਬ। ਜੇ ਇੱਥੇ ਚੰਡੀਗੜ੍ਹ ਲੰਘਿਆ, ਚੰਡੀਗੜ੍ਹ ਤੋਂ ਦਿੱਲੀ ਪਾਸੇ ਤੋਰਤਾ, ਸ਼ੁਭਕਰਨ ਮਰਵਾਤਾ, ਉਹਨਾਂ ਨੂੰ ਦੇਣਾ, ਉਹਨਾਂ ਨੂੰ ਦਿਓ। ਕਿਸਾਨ ਕਿਸੇ ਨੇ ਜਾ ਕੇ ਜਿਹੜਾ ਘਰੇ ਸੌਖਾ ਬੈਠਾ, ਕੌਣ ਜਾ ਕੇ ਸਾਹਿਬ ਲੂ ਦੇ ਅੰਦਰ ਜਾ ਕੇ ਬੈਠੂਗਾ? ਕਮਲਾ ਤਾਂ ਕੋਈ, ਇੰਨਾ ਕਮਲਾ ਤਾਂ ਕੋਈ ਨਹੀਂ ਸਾਹਿਬ। ਕੋਈ ਨਾ ਕੋਈ ਦਰਦ ਹੈ। ਉਹ ਦਰਦ ਮੈਂ ਸਮਝਦਾ ਜਿੰਨਾ ਮੇਰੀ ਛੋਟੀ ਸੋਚ ਹੈ ਸਾਹਿਬ, ਮੈਨੂੰ ਤਾਂ ਵੈਸੇ ਤਾਂ ਕਿਉਂਕਿ ਮੈਂ ਹਰਾ ਪਰਨਾ ਨਹੀਂ ਪਾਇਆ, ਇਸ ਕਰਕੇ ਉਹ ਕਹਿਣਗੇ ਵੀ ਆਹ ਕੌਣ ਆ ਸਾਡੀ ਗੱਲ ਕਰਨ ਵਾਲਾ। ਇੱਕ ਪਰਮਿਟ ਹੈ ਸਾਹਿਬ, ਅੱਜ ਕੱਲ੍ਹ ਹਰਾ ਪਰਨਾ ਪਾ ਕੇ ਬੈਠੋ ਤੂੰ ਕੋਈ ਵੀ ਕਿਸਾਨ ਬਣ ਜਾਂਦਾ। ਪਰ ਮੈਂ
ਅਸੀਂ ਇਹਨਾਂ ਤੋਂ ਪੁੱਛਦੇ ਹਾਂ ਕਿ ਸਰਕਾਰ ਨੇ ਨਹੀਂ ਰੋਕ ਕੇ ਬਿਠਾਏ ਹੋਏ ਸਰਹੱਦਾਂ ਸਰਹੱਦਾਂ ਤੇ? ਕੀ ਅਸੀਂ ਦਿੱਲੀ ਜਾਣ ਦਾ ਸਾਡਾ ਹੱਕ ਨਹੀਂ ਹੈਗਾ? ਕਿ ਦਿੱਲੀ ਅਸੀਂ ਪ੍ਰੋਟੈਸਟ ਨਹੀਂ ਕਰ ਸਕਦੇ? ਜਿਵੇਂ ਇਹਨਾਂ ਨੇ ਸਾਨੂੰ ਸਰਹੱਦਾਂ ਤੇ ਰੋਕਿਆ ਹੋਇਆ, ਉਵੇਂ ਹੀ ਕਿਸਾਨਾਂ ਨੇ ਫੈਸਲਾ ਕੀਤਾ ਹੋਇਆ ਵੀ ਇਹਨਾਂ ਨੂੰ ਪਿੰਡਾਂ 'ਚ ਨਹੀਂ ਆਉਣ ਦਿੰਦੇ। ਹੁਣ ਕਿਉਂ ਇਹਨਾਂ ਨੂੰ ਦੁੱਖ ਲੱਗਦਾ ਵੀ ਇਹ ਪਿੰਡਾਂ 'ਚ ਵੜਦੇ ਆ ਵੀ ਕਿਸਾਨ ਰੋਕਦੇ ਆ? ਉਦੋਂ ਜਦ ਸਾਡੇ ਗੋਲੀਆਂ ਮਾਰੀਆਂ ਗਈਆਂ, ਡੰਡੇ ਮਾਰੇ ਗਏ, ਅਥਰੂ ਗੈਸ ਛੱਡੇ ਗਏ, ਚਾਰ ਸੌ ਤੋਂ ਉੱਪਰ ਸਾਡਾ ਜਿਹੜਾ ਕਿਸਾਨ ਉੱਥੇ ਜ਼ਖਮੀ ਹੋਇਆ।
ਸੁਨੀਲ ਜਾਖੜ ਨੇ ਆਪਣੇ ਐਸਐਸਪੀ ਨੂੰ ਲੈ ਕੇ ਵੀ ਕਿਸਾਨ ਆਗੂਆਂ ਦੀ ਮਨਸ਼ਾ ਤੇ ਸਵਾਲ ਖੜੇ ਕੀਤੇ। ਜਾਖੜ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਕਿਸਾਨਾਂ ਨੇ ਬੀਜਣਾ ਤਾਂ ਝੋਨਾ ਹੀ ਹੈ, ਫਿਰ ਤੇਈ ਫਸਲਾਂ ਤੇ ਐਮਐਸਪੀ ਕਿਉਂ? ਕਿਸਾਨਾਂ ਨੇ ਗਰੰਟੀ ਮੰਗੀ ਤਾਂ ਕਿਹਾ ਕਿ ਜੇਕਰ ਗਰੰਟੀ ਦਵੋਗੇ ਤਾਂ ਅਸੀਂ ਸਾਰੀਆਂ ਫਸਲਾਂ ਬੀਜਾਂਗੇ।
ਜਦੋਂ ਲਾਣੀ ਤੁਸੀਂ ਝੋਨਾ ਹੀ ਲਾਣਾ ਹੈ, ਫੇਰ ਆ ਕਿਉਂ ਕਾਹਨੂੰ ਪਾਇਆ ਰੌਲਾ ਜਿਹੜਾ ਤੇਈ ਫਸਲਾਂ ਦੀ ਆਪਾਂ ਮੰਗੀ ਜਾਂਦੇ ਆ? ਪਰ ਤੇਈ ਫਸਲਾਂ ਦੀ ਮੰਗਣੀ ਹੈ, ਫਿਰ ਬਾਗ ਵਾਲੇ ਕਿੱਧਰ ਗਏ ਸਭ? ਸੋ ਇਸ ਕਰਕੇ ਕਿਸਾਨਾਂ ਨੂੰ ਜਿਹੜਾ ਉੱਥੇ ਇਹਨਾਂ ਨੇ ਖੜਾ ਕਰ ਰੱਖਿਆ ਬਾਰਡਰਾਂ ਤੇ, ਆ ਮੈਂ ਨਹੀਂ ਸਮਝਦਾ ਵੀ ਆ ਕੋਈ ਇਹਦੇ ਨਾਲ
ਸਾਨੂੰ ਐਮਐਸਪੀ ਦੀ ਗਰੰਟੀ ਦਿਓ। ਸਾਨੂੰ ਮੂੰਗੀ ਮੱਕੀ ਆ ਰਹੀ ਆ ਹੁਣ ਥੋੜੇ ਦਿਨਾਂ 'ਚ, ਉਹ ਐਮਐਸਪੀ ਤੇ ਖਰੀਦੋ। ਜਿਹੜੀ ਫਸਲ ਮਰਜ਼ੀ ਸਰਕਾਰ ਸਾਨੂੰ ਕਹੇ। ਇਹ ਦਾਲਾਂ ਕਿੰਨੀਆਂ ਬਾਹਰੋਂ ਹਾਰਡ ਕੈਸ਼ ਦੇ ਕੇ ਮੰਗਵਾਉਂਦੇ ਆ, ਸਾਡੇ ਤੋਂ ਇੱਥੇ ਬਿਜਾ ਸਕਦੇ ਆ, ਸਾਨੂੰ ਗਰੰਟੀ ਕਰਨ, ਉਹੀ ਅਸੀਂ ਮੰਗਦੇ ਆ। ਉਹਦੇ ਕਰਕੇ ਅਸੀਂ ਮੋਰਚੇ ਲਾ ਰਹੇ ਆ, ਉਹਦੇ ਕਰਕੇ ਸਾਡੇ ਕਿਸਾਨ ਸਰਹੱਦਾਂ ਤੇ ਬੈਠੇ ਆ।
ਇੱਕ ਪਾਸੇ ਚੋਣਾਂ ਨੇ ਤੇ ਦੂਜੇ ਪਾਸੇ ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ। ਸੁਨੀਲ ਜਾਖੜ ਨੇ ਬਲਬੀਰ ਸਿੰਘ ਰਾਜੇਵਾਲ ਦਾ ਪੁਰਾਣਾ ਬਿਆਨ ਵਿਖਾ ਕੇ ਸ਼ੰਭੂ ਬਾਰਡਰ ਵਾਲੇ ਅੰਦੋਲਨ ਤੇ ਸਵਾਲ ਖੜੇ ਕਰ ਦਿੱਤੇ। ਇੱਥੋਂ ਤੱਕ ਕਹਿ ਦਿੱਤਾ ਕਿ ਇਹ ਅੰਦੋਲਨ ਮੰਗਾਂ ਲਈ ਨਹੀਂ, ਸਗੋਂ ਲੀਡਰਾਂ ਦੀ ਈਗੋ ਦੇ ਲਈ ਹੈ।
ਮਸਲੇ ਦਾ ਹੱਲ ਹੈ। ਜਾਂ ਆ ਵੀ ਤੁਸੀਂ ਵੀ ਸਾਡੇ ਵਾਲੇ ਜਿਹੜੇ ਪੋਲੀਟੀਕਲ ਲੀਡਰਸ ਹੈ, ਇਹਨਾਂ ਵਾਂਗੂ ਕਿਤੇ ਆਪਸ 'ਚ ਈਗੋ ਦੇ ਮਸਲੇ 'ਚ ਤਾਂ ਨਹੀਂ ਪੈ ਗਏ, ਜਾਂ ਆਪਸ 'ਚ ਕੋਈ ਕੁੜੱਤਣ ਐਡੀ ਤੁਹਾਡੀ ਹੈਗੀ, ਆਪਸ 'ਚ ਕਿੜਾਂ ਕੱਢੀ ਜਾਂਦੇ ਹੋ?
ਆਪਸ ਵਾਲੀ ਕਿੜਾਂ ਤਾਂ ਨਹੀਂ ਕੱਢ ਰਹੇ ਕਿਤੇ? ਇਹ ਸਵਾਲ ਮੈਂ ਆਮ ਮੈਂ ਇਹਨਾਂ ਤੇ ਉਂਗਲ ਨਹੀਂ ਉਠਾ ਰਿਹਾ ਸਾਹਿਬ, ਮੈਂ ਰਿਕਾਰਡ ਦੇਖ ਕੇ ਕਈ ਸਵਾਲ ਜਿਹੜੇ ਲੋਕਾਂ ਦੇ ਮਨ 'ਚ ਆ ਰਹੇ, ਉਹਨੂੰ ਮੈਂ ਕੱਢ ਰਿਹਾ ਆ ਜੀ। Punjab should boycott traitors, ਗੱਦਾਰ, ਟ੍ਰੇਟਰਸ ਦੀਪ ਸਿੱਧੂ, ਸਤਨਾਮ ਪੰਨੂ, ਸਰਵਣ ਪੰਧੇਰ। ਰਾਜੇਵਾਲ ਸਾਹਿਬ ਕਹਿ ਰਹੇ ਸਾਹਿਬ, ਆਪਸ 'ਚ ਕੋਈ ਨਿੱਜੀ ਕੜੱਤਣ ਸੀਗੀ ਕਿ ਜਿਹਦੇ ਕਰਕੇ ਨਹੀਂ ਗਏ?
ਉਧਰ ਜਾਖੜ ਸਾਹਿਬ ਨੇ ਕਿਸਾਨਾਂ ਦੀ ਆੜ 'ਚ ਆਮ ਆਦਮੀ ਪਾਰਟੀ ਨੂੰ ਵੀ ਖੂਬ ਕਰੜੇ ਹੱਥੀਂ ਲਿਆ।
ਸਰਕਾਰ ਨੇ ਪੁੱਛ ਲਿਆ ਜੀ, ਆ ਪੰਦਰਾਂ ਲੱਖ ਕਿਸਾਨ ਵਾਂਝੇ ਹੋ ਗਏ। ਕਹਿੰਦੇ ਨਹੀਂ ਜੀ, ਉਹ ਬੀਜੇਪੀ ਤਾਂ ਕਾਰਪੋਰੇਟ ਹਾਊਸਿਸ ਦੇ ਕਰਦੀ ਹੈ, ਉਹਨਾਂ ਨੇ ਇੰਨਾ ਉਲਝਾਤਾ ਕੰਮ ਵੀ ਇਹਦੇ ਵਿੱਚ ਤਾਂ ਬਣ ਹੀ ਨਹੀਂ ਸਕਦੇ। K Y C, know your client ਵਾਲਾ ਜਿਹੜਾ ਪਾਈ ਸੀ ਵੀ ਉਹ ਇਹਨਾਂ ਦੇ ਵੈਰੀਫਾਈ ਕਰ ਲਓ। ਵੈਰੀਫਾਈ ਕਰਨ ਦੀ ਰਿਸਪੌਂਸਿਬਿਲਟੀ ਕਿਹਦੀ ਹੈ? ਉਹ ਮੈਂ ਤੁਹਾਨੂੰ ਗਵਰਨਮੈਂਟ ਦੇ ਨੋਰਮ, ਗਵਰਨਮੈਂਟ ਆਫ ਇੰਡੀਆ ਦੇ ਨੋਰਮਸ ਹੈ, ਸਟੇਟ ਗਵਰਨਮੈਂਟ ਦੀ ਹੈ ਸਭ, ਵੀ ਸਟੇਟ ਗਵਰਨਮੈਂਟ ਅਸ਼ੋਰ ਇਹਨਾਂ ਦੀ ਕਰੂ ਵੀ ਹੈ ਜਿਹੜੇ ਜੈਨੂਇਨ ਹੈ ਇਹਨਾਂ ਦੇ ਹੈ ਜੈਨੂਇਨਨੈਸ, ਤੇ ਉਹਨਾਂ ਦਾ K Y C ਜਿਹੜਾ ਆਧਾਰ ਕਾਰਡ ਹੈ ਉਹ ਦਿਖਾ ਕੇ ਉਹਨਾਂ ਨਾਲ ਉਹਦੇ ਨਾਲ ਕਰ ਦਿਓ ਤਾਂ ਕਿ ਉਹਨਾਂ ਦੇ ਡਾਇਰੈਕਟ ਖਾਤੇ 'ਚ ਪੈਸੇ ਆਉਂਦੇ ਰਹਿਣ। ਆ ਤਾਂ ਪੰਦਰਾਂ ਲੱਖ ਕਿਸਾਨਾਂ ਦੇ ਛੇ ਹਜ਼ਾਰ ਰੁਪਇਆ ਸਾਲਾਨਾ ਉਹਨਾਂ ਦੇ ਆਉਣ ਵਾਲੀ ਸੀਗੀ, ਉਹ ਕੱਟਤੀ ਤੇ ਭਗਵੰਤ ਮਾਨ ਜੀ ਨੇ ਟੈਲੀਫੋਨ ਨੰਬਰ ਦੇ ਰੱਖਿਆ ਕੀ ਹੈ? ਇੱਕ ਜ਼ੀਰੋ ਸੱਤ ਪੰਜ ਇਹ ਜਿਹਾ ਨੰਬਰ ਹੈ ਕੋਈ ਦਸ ਸੌ ਕੁਝ ਨੰਬਰ ਹੈ। ਕਹਿੰਦਾ ਜੀ ਐਟ ਡੋਰ ਸਰਵਿਸ ਹੋਊਗੀ ਸਾਹਿਬ, ਤੇ ਉਹਦਾ ਪੋਲ ਨਿਕਲ ਗਈ ਸਾਹਿਬ।
ਉਧਰ ਕਿਸਾਨ ਲੀਡਰਾਂ ਨੇ ਵੀ ਸੁਨੀਲ ਜਾਖੜ ਨੂੰ ਅਜਿਹੇ ਬਿਆਨ ਨਾ ਦੇਣ ਦੀ ਤਾੜਨਾ ਕੀਤੀ। ਨਾਲ ਹੀ ਸੁਨੀਲ ਜਾਖੜ ਦੇ ਸਿਆਸੀ ਸਫ਼ਰ ਨੂੰ ਲੈ ਕੇ ਵੀ ਜਾਖੜ ਤੇ ਸਵਾਲ ਖੜੇ ਕੀਤੇ। ਕਿਸਾਨਾਂ ਨੇ ਇਕੱਲਿਆਂ ਭਾਜਪਾ ਤੇ ਨਹੀਂ, ਸਗੋਂ ਆਮ ਆਦਮੀ ਪਾਰਟੀ ਦਾ ਵਿਰੋਧ ਕਰਨ ਦਾ ਵੀ ਕਾਰਨ ਦੱਸਿਆ।
ਪਤਾ ਨਹੀਂ ਜ਼ਿਆਦਾ ਲੋਕ ਪਾਰਟੀਆਂ ਬਦਲ ਲੈਂਦੇ ਨੇ। ਸਾਰੀ ਉਮਰ ਕਾਂਗਰਸ 'ਚ ਰਿਹਾ, ਉਦੋਂ ਕਿਸਾਨ ਵੀ ਚੰਗੇ ਲੱਗਦੇ ਸੀ ਜਾਂ ਅੰਦੋਲਨ ਅਸੀਂ ਭਾਜਪਾ ਦੇ ਖਿਲਾਫ ਕਰ ਰਹੇ ਸੀ, ਉਦੋਂ ਕਹਿੰਦੇ ਸੀ ਬੜਾ ਅੰਦੋਲਨ ਤੁਹਾਡਾ ਠੀਕ ਆ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਇੱਕ ਇੱਕ ਮੰਗ ਮੰਨਣੀ ਚਾਹੀਦੀ ਆ। ਅੱਜ ਸਾਡੀਆਂ ਇਹਨਾਂ ਨੂੰ ਮੰਗਾਂ ਵੀ ਜਾਖੜ ਸਾਹਿਬ ਨੂੰ ਨਜਾਇਜ਼ ਲੱਗਣ ਲੱਗ ਗਈਆਂ ਨੇ। ਕਹਿੰਦੇ ਐਮਐਸਪੀ ਤਾਂ ਮਿਲ ਰਹੀ ਆ, ਵੀ ਕਿਸਾਨ ਫਸਲਾਂ ਨਹੀਂ ਬੀਜਦੇ। ਹੋਰ ਜਿਹੜੀ ਇੱਥੇ ਪਾਰਟੀ ਆ, ਭਾਵੇਂ ਉਹ ਆ ਪਾਰਟੀ ਆ, ਉਹਨਾਂ ਨੇ ਵੀ ਕੁਝ ਵਾਅਦੇ ਸਾਡੇ ਨਾਲ ਕੀਤੇ ਸੀ, ਉਹ ਵੀ ਪੂਰੇ ਨਹੀਂ ਕੀਤੇ, ਤੇ ਅਸੀਂ ਉਹਨਾਂ ਤੋਂ ਵੀ ਸਵਾਲ ਤਿਆਰ ਕਰ ਲਏ। ਅਸੀਂ ਉਹਨਾਂ ਤੋਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਪ ਤੋਂ ਵੀ ਸਵਾਲ ਕਰਾਂਗੇ ਜਿਹੜੇ ਸਾਡੇ ਵਾਅਦੇ ਪੂਰੇ ਨਹੀਂ ਹੋਏ।
ਜ਼ਿਕਰ ਖਾਸ ਇਹ ਵੀ ਹੈ ਕਿ ਜਦ ਸੁਨੀਲ ਜਾਖੜ ਕਾਂਗਰਸ 'ਚ ਸਨ ਤਾਂ ਉਹ ਕਿਸਾਨਾਂ ਦੀਆਂ ਮੰਗਾਂ ਨੂੰ ਜਾਇਜ਼ ਦੱਸ ਰਹੇ ਸਨ। ਹੁਣ ਉਹੀ ਜਾਖੜ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਉਹ ਲੀਡਰਾਂ ਤੇ ਹੀ ਸਵਾਲ ਖੜੇ ਕਰ ਰਹੇ ਨੇ। ਖੈਰ, ਸਿਆਸਤ ਹੈ, ਸਿਆਸਤ 'ਚ ਪਾਰਟੀਆਂ ਬਦਲੀਆਂ ਜਾਂਦੀਆਂ ਨੇ, ਸਿਆਸਤ 'ਚ ਬਿਆਨ ਬਦਲੇ ਜਾਂਦੇ ਨੇ, ਪਰ ਇਲਜ਼ਾਮ ਗੰਭੀਰ ਨੇ। ਕਿਸਾਨ ਆਗੂਆਂ ਤੇ ਸਵਾਲ ਖੜੇ ਹੋ ਰਹੇ ਨੇ। ਚੋਣਾਂ ਤੋਂ ਪਹਿਲਾਂ ਸੁਨੀਲ ਜਾਖੜ ਦੇ ਇਸ ਬਿਆਨ ਨੇ ਅੱਗ 'ਚ ਹੋਰ ਤੇਲ ਪਾਉਣ ਵਾਲਾ ਕੰਮ ਕੀਤਾ ਹੈ। ਭਾਜਪਾ ਤੇ ਭਾਜਪਾ ਉਮੀਦਵਾਰਾਂ ਦਾ ਵਿਰੋਧ ਹੋਰ ਵੀ ਸਿਖਰਾਂ ਤੇ ਪਹੁੰਚਦਾ ਵਿਖਾਈ ਦੇ ਰਿਹਾ ਹੈ।